ਨਾਮ ਦੱਸ ਦਿਓ।
ਮੈਂ ਕਿਸ਼ਨ ਲਾਲ ਬੱਬਾ, ਵਾਰਡ ਨੰਬਰ ਸੱਤਰ ਤੋਂ ਕਾਂਗਰਸ ਦੀ ਟਿਕਟ ਜੇ- ਜਿਹੜੀ ਕਿ ਸਾਨੂੰ ਡਾਕਟਰ ਰਾਜਕੁਮਾਰ ਜੀ ਨੇ ਦਿੱਤੀ ਹੈ। ਅਸੀਂ ਡਾਕਟਰ ਰਾਜਕੁਮਾਰ ਜੀ ਦਾ, ਰਾਹੁਲ ਗਾਂਧੀ ਜੀ ਦਾ ਤੇ ਰਾਜਾ ਵੜਿੰਗ ਜੀ ਦਾ, ਸਾਰਿਆਂ ਦਾ, ਪੱਪੂ ਜੀ, ਅਸ਼ਵਨੀ ਪੱਪੂ ਜੀ ਪ੍ਰਧਾਨ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਆਪਣੀ ਟਿਕਟ ਨਵਾਜੀ ਹੈ ਤੇ ਅਸੀਂ ਇਹਨਾਂ ਨੂੰ ਜਿੱਤ ਕੇ ਵਿਖਾਵਾਂਗੇ। ਤੇ ਸਾਰੀ ਪਬਲਿਕ ਦਾ ਪਬਲਿਕ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਤੁਸੀਂ ਸਾਥ ਦਿਓ ਤਾਂ ਜੋ ਅਸੀਂ ਆਪਣੀ ਵਾਰਡ ਨੂੰ ਜਿੱਤ ਕੇ ਤੇ ਤੁਹਾਡੇ ਕੰਮ ਕਰਾ ਸਕੀਏ।
ਸਰ, ਤੁਹਾਡੇ ਕਾਰਪੋਰੇਸ਼ਨ ਇਲੈਕਸ਼ਨ ਦਾ ਕੀ ਮੇਨ ਮੁੱਦਾ ਕੀ ਹੈ ਕਿ ਜਿਹਦਾ ਤੁਸੀਂ ਵਿਕਾਸ ਕਰੋਗੇ ਜੀ?
ਵੇਖੋ ਵੇਖੋ ਜੀ, ਮੇਨ ਮੁੱਦਾ ਜੀ ਸੀਵਰੇਜ ਦਾ ਬਹੁਤ ਇਸ ਵੇਲੇ ਆਮ ਆਦਮੀ ਜੁੜਦੀ ਹੈ। ਇੱਕ ਸੀਵਰ, ਨਾ ਕੋਈ ਗਲੀ ਬਣੀ, ਨਾ ਪਾਣੀ, ਬਿਲਕੁਲ ਗੰਦਾ ਆ ਰਿਹਾ, ਨਾ ਸਾਡੇ ਪਾਣੀ ਆ ਰਿਹਾ, ਬੰਬੀਆਂ ਖਰਾਬ ਹੋ ਗਈ ਦੀਆਂ, ਕੋਈ ਕੰਮ ਨਹੀਂ ਹੋ ਰਿਹਾ। ਜਦੋਂ ਅਸੀਂ ਜਿੱਤ ਕੇ ਜਾਵਾਂਗੇ ਕਾਰਪੋਰੇਸ਼ਨ ਵਿੱਚ, ਅਸੀਂ ਸਾਰੇ ਕੰਮ ਕਰਾਵਾਂਗੇ। ਕਾਂਗਰਸ ਨੇ ਜਿੰਨੇ ਪਹਿਲੇ ਕੰਮ ਕੀਤੇ, ਸਾਰੇ ਕਾਂਗਰਸ ਨੇ ਕੀਤੇ ਸੀ। ਪਿਛਲੇ ਸਾਲ ਪੰਜ ਸਾਲ ਵੇਖੋ ਤੁਸੀਂ, ਹਰ ਗਲੀ ਬਣੇ, ਹਰ ਇੱਕ ਥਾਂ, ਹਰ ਚੀਜ਼ ਹੁੰਦੀ ਸੀ। ਪਰ ਜਦੋਂ ਦੇ ਢਾਈ ਸਾਲ ਹੋ ਗਏ, ਇਹਨਾਂ ਨੇ ਇੱਕ ਵੀ ਕੰਮ ਨਹੀਂ ਕਰਾਇਆ। ਅਸੀਂ ਜਿੱਤ ਕੇ ਆਵਾਂਗੇ, ਸਾਡੀ ਕਾਰਪੋਰੇਸ਼ਨ ਬਣਨੀ ਹੈ ਤੇ ਅਸੀਂ ਇਹ ਕੰਮ ਕਰਾਣੇ ਆ। ਅੱਗੇ ਵੀ ਕਾਂਗਰਸ ਕਰਾਉਂਦੀ ਰਹੀ ਤੇ ਹੁਣ ਵੀ ਕਾਂਗਰਸ ਨੇ ਕੰਮ ਕਰਾਉਣਾ।
ਤੁਹਾਨੂੰ ਲੱਗਦਾ ਕਿ ਜਿਹੜੇ ਕਾਰਪੋਰੇਸ਼ਨ ਇਲੈਕਸ਼ਨ ਨੇ ਉਹ ਲੇਟ ਹੋਏ ਨੇ ਉਹਦੇ ਵਿੱਚ?
ਲੇਟ ਬਾਰੇ ਉਹਨਾਂ ਕੋਲ ਪੈਸਾ ਹੀ ਨਹੀਂ ਕੋ, ਆਹ ਖਾਲੀ, ਸਭ ਖਾਲੀ ਸਭ ਕੁਛ ਸਾਡਾ। ਉਹਨਾਂ ਇੱਕ ਕੰਮ ਨਹੀਂ ਕਰਾਇਆ ਉਹਨਾਂ। ਦੇਖੋ ਜੀ, ਜਦੋਂ ਨਵੇਂ ਨਵੇਂ ਬੰਦੇ ਆਉਂਦੇ ਆ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕੰਮ ਕੀ ਕਰਨਾ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜੀ ਸ਼ੁਰੂ ਤੋਂ ਹੀ ਕੰਮ ਕਰਾਉਂਦੀ ਆ ਰਹੀ ਹੈ ਤੇ ਉਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਕੰਮ ਕਰਾਈਦੇ। ਇਹ ਨਵੇਂ ਨਵੇਂ ਆਏ, ਉਹਨਾਂ ਨੂੰ ਕੋਈ ਹੋਰ ਲੋਕਾਂ ਨੇ ਭੁਲੇਖੇ 'ਚ ਪਾ ਲਿਆ, ਬੀਬੀਆਂ ਨੇ ਜਰਾ ਹਜ਼ਾਰ ਹਜ਼ਾਰ ਰੁਪਇਆ ਲੈ ਤੇ ਪਿੱਛੇ ਉਹ ਲੋਕਾਂ ਨੇ ਵੋਟਾਂ ਪਾਤੀਆਂ, ਪਰ ਹੁਣ ਲੋਕਾਂ ਥੋੜ੍ਹਾ ਇਹਨਾਂ ਨੂੰ ਲੱਗਿਆ ਰਹਿਣਾ। ਢਾਈ ਸਾਲ ਹੋ ਗਏ, ਇੱਕ ਕੰਮ ਨਹੀਂ ਹੋਇਆ, ਕੋਈ ਗਲੀ ਦੇ ਸੀਵਰੇਜ ਕੀ ਉਹ ਠੀਕ ਨਹੀਂ ਹੋਇਆ।
ਸਰ, ਵੋਟਰਾਂ ਨੂੰ ਕੀ ਅਪੀਲ ਕਰੋਗੇ ਕਿ ਕਾਂਗਰਸ ਪਾਰਟੀ ਨੂੰ ਤੇ ਤੁਹਾਨੂੰ?
ਮੈਂ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੋ ਕਰਾਂਗੇ ਕਿ ਜਿਸ ਤਰ੍ਹਾਂ ਤੁਸੀਂ ਵੇਖਿਆ, ਤੁਸੀਂ ਕਾਂਗਰਸ ਦੇ ਉਹ ਕੰਮ ਕਰਦੀ ਹੁੰਦੀ, ਕਾਂਗਰਸ ਹੀ ਕਰਦੀ ਹੁੰਦੀ ਸੀ, ਤੇ ਜੋ ਇਲਾਕੇ ਦਾ ਵਿਕਾਸ ਕਰਾਇਆ ਕਾਂਗਰਸ ਨੇ ਕਰਾਇਆ, ਤੇ ਹੁਣ ਵੀ ਅਸੀਂ ਜਿੱਤ ਕੇ ਕਾਂਗਰਸ ਜਿੱਤ ਕੇ ਕਾਂਗਰਸ ਦੀ ਕਾਰਪੋਰੇਸ਼ਨ ਬਣਾਏਗੀ ਤੇ ਅਸੀਂ ਕੰਮ ਕਰਾਵਾਂਗੇ। ਇਹ ਵੋਟਰਾਂ ਨੂੰ ਅਪੀਲ ਕਰਦੇ ਕਿ ਆਹ ਤੁਸੀਂ ਸਾਰੇ ਇਕੱਠੇ ਹੋ ਜਾਓ ਤੇ ਤੁਹਾਨੂੰ ਪਤਾ ਵੀ ਕਿਹੜੀ ਪਾਰਟੀ ਕੰਮ ਕਰਾ ਸਕਦੀ ਹੈ ਤੇ ਉਸੇ ਤਰ੍ਹਾਂ ਹੀ ਕੰਮ ਕਰਾਉਣਾ ਤੇ ਅਸੀਂ ਕੰਮ ਕਰਾਵਾਂਗੇ। ਤੇ ਦੇਖੋ, ਜਿਸ ਤਰ੍ਹਾਂ ਪਹਿਲਾਂ ਕੰਮ ਹੋਏ ਆ, ਸਾਰੀਆਂ ਗੱਲਾਂ ਸਾਡੇ ਹੁੰਦੇ ਵੀ ਬਣੇ ਆ ਤੇ ਹੁਣ ਵੀ ਅਸੀਂ ਬਣਾਵਾਂਗੇ।
ਅੱਜ ਜੋ ਕਾਰਪੋਰੇਸ਼ਨ ਦੇ ਨਾਮ ਦੇ ਫਾਰਮ ਭਰੇ ਜਾ ਰਹੇ ਨੇ, ਤੁਸੀਂ ਆਪਣੇ ਸਾਥੀਆਂ ਨੂੰ ਕਿਸ ਤਰ੍ਹਾਂ ਅਹ, ਸਾਥ ਦਿੰਦੇ ਹੋ, ਕਿਸ ਤਰ੍ਹਾਂ ਕੰਮ?
ਦੇਖੋ, ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਸ਼ਹਿਰ ਦੀਆਂ ਪਚਾਸੀ ਵਾਰਡਾਂ, ਕਾਂਗਰਸ ਪਾਰਟੀ ਪਚਾਸੀ ਦੀਆਂ ਪਚਾਸੀ ਸੀਟਾਂ ਜਿੱਤੇਗੀ ਔਰ ਲੋਕਾਂ ਦੇ ਅੰਦਰ ਭਾਰੀ ਉਤਸ਼ਾਹ ਹੈ ਔਰ ਖਾਸ ਕਰਕੇ ਵੈਸਟ ਦੀਆਂ ਵੀਹ ਸੀਟਾਂ ਹੈ ਔਰ ਕਾਂਗਰਸ ਪਾਰਟੀ ਵੀਹ ਦੀਆਂ ਵੀਹ ਪੂਰੀਆਂ ਸੀਟਾਂ ਜਿੱਤੇਗੀ। ਔਰ ਇੱਕ ਮਾਹੌਲ ਹੈ, ਲੋਕਾਂ ਦੇ ਅੰਦਰ ਖੁਸ਼ੀ ਦਾ ਮਾਹੌਲ ਹੈ ਲੋਕ ਔਰ ਕਾਂਗਰਸ ਦਾ ਮਾਹੌਲ ਹੈ। ਕਾਂਗਰਸ ਪਾਰਟੀ ਇਹ ਆਰਾਮ ਦੇ ਨਾਲ ਸਾਰੀ ਸੀਟਾਂ ਜਿੱਤੇਗੀ।
ਸਰ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਇਹ ਵੈਸਟ ਹਲਕਾ ਜਿਹੜਾ ਪਾਣੀ ਨਹੀਂ, ਗੰਦੇ ਪਾਣੀ ਦੀ ਸਮੱਸਿਆ।
ਮੈਂ ਉਹੀ ਗੱਲ ਕਹਿ, ਲੋਕ ਹੁਣ ਮੂੰਹ ਤੋੜ ਜਵਾਬ ਦੇਣਗੇ ਇਹਨਾਂ ਨੂੰ। ਇਹ ਸਰਕਾਰ ਨੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਔਰ ਇਹ ਸਰਕਾਰ ਨੇ ਲੋਕਾਂ ਨੂੰ ਖਰਾਬ ਕੀਤਾ ਹੈ। ਲੋਕ ਇਸ ਸਰਕਾਰ ਦਾ ਮੂੰਹ ਤੋੜ ਜਵਾਬ।